ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗਿਆ ਬਣਾਉਣ ਪਿੰਡ ਖਵਾਲੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਤਿੰਨ ਪਸ਼ੂ ਦਿਖਾਵਾਂਗੇ, ਦੋ ਝੋਟੀਆਂ ਬਿਲਕੁਲ ਗੱਭਣਾਂ ਤਿਆਰ ਤੇ ਇੱਕ ਸੱਜਰ ਸੂਈ ਵਹਿੜ ਦਿਖਾਵਾਂਗੇ। ਤੇ ਆਪਾਂ ਪਹੁੰਚੇ ਵੀਰ ਹਰਪਾਲ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ ਵਧੀਆ ਵੀਰ ਜੀ, ਕਿਰਪਾ, ਠੀਕ ਠਾਕ, ਤੁਸੀਂ ਸੁਣਾਓ?
ਹਾਂਜੀ, ਚੜ੍ਹਦੀ ਕਲਾ ਜੀ।
ਚਲੋ ਚੜ੍ਹਦੀ ਕਲਾ ਚਾਹੀਦੀ ਆ।
ਇਹ ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਵੀਰ ਜੀ ਆਪਣਾ ਹਰਪਾਲ ਜੇ, ਪਿੰਡ ਆਪਣਾ ਖਵਾਲੀ ਤੇ ਜ਼ਿਲ੍ਹਾ ਅੰਮ੍ਰਿਤਸਰ ਜੇ, ਤੇ ਤਹਿਸੀਲ ਅਜਨਾਲਾ ਪੈਂਦੀ ਜੇ।
ਠੀਕ ਹੈ ਜੀ, ਫੋਨ ਠੀਕ ਹੈ ਜੀ, ਫੋਨ ਨੰਬਰ ਬੋਲ ਦਿਓ।
ਫੋਨ ਨੰਬਰ ਵੀਰ ਜੀ ਹੈਗਾ ਅਠਾਨਵੇਂ ਜ਼ੀਰੋ ਪੈਂਤੀ ਤੇ ਪੈਂਤੀ ਇੱਕ ਸੌ ਅੱਠ।
ਠੀਕ ਹੈ ਜੀ।
ਹਾਂਜੀ।
ਤੇ ਬਾਈ ਜਿਹੜੀ ਪਹਿਲੇ ਨੰਬਰ ਤੇ ਝੋਟੀ ਦੱਸਿਓ, ਕਿੰਨਵਾਂ ਸੂਆ ਸੂਗੀ?
ਪਹਿਲਾ ਸੂਆ ਵੀਰ ਜੀ, ਮੂੰਹੋਂ ਪਿਓਰ ਚਾਰ ਦੰਦ
ਲਓ ਜੀ, ਪਹਿਲਣੀ। ਠੀਕ ਹੈ, ਲਓ ਜੀ, ਚਾਰ ਦੰਦ ਝੋਟੀ ਜੇ। ਇਹ ਕਿੰਨਾ ਟਾਈਮ ਲਾ ਜੂ ਅਜੇ?
ਵੀਰੇ, ਹਫਤਾ ਕੱਢ ਜੂ ਪੂਰਾ।
ਠੀਕ ਹੈ, ਠੀਕ ਹੈ। ਲਓ ਜੀ, ਹਫਤੇ ਕੁ ਦੇ ਆਸ-ਪਾਸ ਜਿਹੜਾ ਟਾਈਮ ਲਾ ਜੂਗੇ ਜੇ।
ਹਾਂ, ਤੇ ਦਸ ਦਿਨ ਲੈ ਜੇ, ਹਫਤਾ ਲੈ ਜੇ, ਦਸ ਦਿਨ ਲੈ ਜੇ, ਬਾਕੀ ਝੋਟੀ ਆਪਣਾ ਆਪ ਵਿਖਾ ਕੇ ਦਊਗੀ ਪੂਰਾ ਤੇ
ਠੀਕ ਹੈ, ਕਰੋ ਜੀ ਚੈੱਕ। ਬਾਕੀ ਥਣ ਥੁਣ ਬਹੁਤ ਹੀ ਜ਼ਿਆਦਾ ਵਿਰਲ ਤੇ ਲੱਗਾ ਵਾ ਤੇ ਹੈ ਵੀ ਚਾਰ ਦੰਦ ਆ।
ਚੰਗੀ ਬ੍ਰਾਂਡ ਪੀਸ ਆ।
ਲਓ ਜੀ, ਫੇਸ ਕੁਆਲਿਟੀ, ਸਿੰਗ ਕੁਆਲਿਟੀ ਵੀ ਤੁਸੀਂ ਚੈੱਕ ਕਰ ਸਕਦੇ ਆ, ਨਿੱਕਾ ਨਿੱਕਾ ਜਿਹਾ ਸਿੰਗ ਆ। ਖੋਲੋ ਬਾਈ ਜੀ, ਫਿਰ ਖੋਲ ਕੇ ਵਿਖਾਈਏ। ਲਓ ਜੀ,
ਦੁੱਧ ਵੀਰੇ ਪਹਿਲੇ ਸੂਏ ਝੋਟੀ ਤੇਰਾਂ ਤੋਂ ਚੌਦਾਂ ਲੀਟਰ ਆਰਾਮ ਨਾਲ ਫੜੂਗੀ।
ਠੀਕ ਹੈ, ਠੀਕ ਹੈ। ਲਓ ਜੀ, ਜੈਡ ਬਲੈਕ ਆ ਗਈ ਜੇ ਪਿਓਰ ਮੋਹਰਾ ਨਸਲ ਦੇ ਵਿੱਚ। ਤੇ ਪਹਿਲਾਂ ਨਹੀਂ ਬਾਈ ਕਹਿੰਦਾ ਕਿ ਤੇਰਾਂ ਲੀਟਰ ਦੇ ਆਸ-ਪਾਸ ਜਿਹੜਾ ਦੁੱਧ ਕੱਢੂਗੀ। ਬਾਕੀ ਅਜੇ ਢਿੱਲਾਂ ਢੁੱਲਾਂ ਵੀ ਕਾਫੀ ਆ ਹਵਾਨੇ ਤੇ, ਸੂਣ ਤੱਕ ਜਿਹੜਾ ਹਵਾਨਾ ਚੰਗਾ ਬਣਾ ਜਾਣਾ ਕਰਮ ਵਾਲੀ ਨੇ। ਬਾਕੀ ਕੱਦ ਕਾਠ ਵੀ ਬਹੁਤ ਹੀ ਜ਼ਿਆਦਾ ਚੰਗਾ।
ਕੱਦ ਕਾਠ ਵੇਖੋ ਵੀਰ ਜੀ, ਫੁੱਲ ਬੇਲ ਫੁੱਲ, ਕੱਦ ਵੀ ਫੁੱਲ।
ਠੀਕ ਹੈ, ਠੀਕ ਹੈ ਜੀ।
ਬਾਕੀ ਸੋਹਣ ਸੁਨੱਖੇ ਵੱਲੋਂ ਵੀ ਕੋਈ ਕਮੀ ਪੇਸ਼ੀ ਨਹੀਂ ਝੋਟੀ।
ਲੈ ਜਾਓ।
ਨਹੀਂ ਨਹੀਂ, ਕੋਈ ਸ਼ੱਕ ਨਹੀਂ, ਕੋਈ ਸ਼ੱਕ ਨਹੀਂ, ਪਿਓਰ ਮੋਹਰਾ ਨਸਲ ਦੇ ਵਿੱਚ ਹੈ ਜੀ। ਹੈ ਵੀ ਜੈਡ ਬਲੈਕ ਜਿਹਦੇ ਥਣ ਥੁਣ ਬਹੁਤ ਹੀ ਜ਼ਿਆਦਾ ਚੰਗਾ ਲੱਗਾ ਵਾ ਤੇ ਢਿੱਲਾਂ ਢੁੱਲਾਂ ਵੀ ਜਿਹੜੀਆਂ ਕਾਫੀ ਹਵਾਨੇ ਤੇ, ਤੇ ਚੌਵਾਂ ਸਾਈਡਾਂ ਤੋਂ ਕੱਲਾ ਕੱਲਾ ਥਣ ਲੱਗਾ ਜੀ।
ਘੁਮਾ ਲਓ।
ਮੂਰਤੀ ਆ ਵੀਰ ਜੀ, ਮੂਰਤੀ ਆ ਤੇ ਘਰ ਘਰ ਥੋੜਾ ਝੋਟੀਆਂ ਦੇ ਨਾਲ ਦੇ ਮਿਲਣੇ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ। ਕਰੋ ਜੀ ਚੈੱਕ, ਐ ਨਿੱਕਾ ਜਿਹਾ ਫੇਸ ਆ ਤੇ ਸਿੰਗ ਦੀ ਬਣਤਰ ਵੀ ਜਿਹੜੀ ਬਹੁਤ ਜ਼ਿਆਦਾ ਚੰਗੀ ਆ ਗਈ ਐ, ਰਿੰਗ ਸਿੰਗ ਜਿਹਨੂੰ ਆਪਾਂ ਕਹਿ ਦਿੰਦੇ ਆ। ਤੇ ਬਾਕੀ ਥਣ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਹੀ ਜ਼ਿਆਦਾ ਬਾਕਮਾਲ ਲੱਗਾ ਵਾ, ਐਨ ਕੱਲਾ ਕੱਲਾ ਲੱਗਾ ਥਣ। ਤੇ ਅਗਲੀ ਸਾਈਡ ਤੋਂ ਵੀ ਜ਼ਰੂਰ ਦਿਖਾਉਂਦੇ ਆ, ਚੌਵਾਂ ਸਾਈਡਾਂ ਤੇ ਜਿਹੜਾ ਕੱਲਾ ਕੱਲਾ ਥਣ ਲੱਗਾ ਵਾ। ਲਓ ਜੀ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ, ਥਣਾਂ ਦਾ ਸਾਈਜ਼ ਤੇ ਗੈਪ ਬਹੁਤ ਜ਼ਿਆਦਾ ਚੰਗਾ ਆ ਗਿਆ ਜੇ। ਇੱਧਰਲੀ ਸਾਈਡ ਤੋਂ ਵੀ ਚੈੱਕ ਕਰ ਸਕਦੇ ਤੁਸੀਂ, ਚੌਵਾਂ ਸਾਈਡਾਂ ਤੇ ਜਿਹੜਾ ਕੱਲਾ ਕੱਲਾ ਹੀ ਲੱਗਾ ਵਾ ਪਿਆ ਥਣ।
ਅਜੇ ਥਣ ਦੀ ਝੋਟੀ ਵੀਰ ਜੀ ਬਣਾਉਂਗੀ ਪੂਰਾ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ,
ਹਾਂਜੀ, ਅਜੇ ਥਣ ਥੱਲਿਓਂ ਝੋਟੀ ਅਜੇ ਆਪਣੇ ਆਪ ਦੱਸਣਾ ਹੈ ਝੋਟੀ ਨੇ, ਬਾਬੇ ਦੀ ਕਿਰਪਾ ਨਾਲ ਆਇਆ ਬਹੁਤ ਸੋਹਣੀ ਬਣੀ।
ਠੀਕ ਹੈ, ਠੀਕ ਹੈ ਜੀ। ਲਓ ਜੀ, ਢਿੱਲਾਂ ਢੁੱਲਾਂ ਤੁਸੀਂ ਚੈੱਕ ਕਰ ਸਕਦੇ ਜੀ, ਕਾਫੀ ਇਹਦੇ। ਠੀਕ ਹੈ ਜੀ। ਤੇ ਬਾਈ ਜੀ ਇਹਦਾ ਮੁੱਲ ਫਿਰ?
ਮੁੱਲ ਤੇ ਸ਼ਾਹ ਜੀ ਝੋਟੀ ਸੂਈ ਸਵਾਈ ਹੁੰਦੀ ਫਿਰ ਤੇ ਡੇਢ ਦਾ ਹੱਕ ਰੱਖਦੀ ਵਿਕਣ ਦਾ।
ਹਾਂਜੀ ਹਾਂਜੀ,
ਹੁਣ ਚਲੋ ਦਿਨ ਹਫਤਾ ਖੜਦੀ ਆ, ਬਾਕੀ ਚਲੋ ਪਹਿਲਣਾ ਤੇ ਬਾਕੀ ਝੋਟੀ ਸਿਰਾ ਵਾ। ਬਾਕੀ ਤੁਸੀਂ ਦੱਸ ਦਿਓ ਕਿੰਨੇ ਦੀ ਦੇਣੀ।
ਨਹੀਂ ਦੱਸ ਦਿਓ ਆਪ ਹੀ ਜਿੱਥੇ ਕੁ ਛੱਡ ਹੀ ਦੇਣੀ ਆਪਾਂ।
ਹਾਂਜੀ, ਇਹ ਚਾਲੀ ਦੀ ਦੇ ਦਈਏ।
ਇੱਕ ਦੀ ਕਿੰਨੇ ਦੇ?
ਹਾਂਜੀ,
ਚਾਲੀ ਦੀ?
ਮੇਰੇ ਚਾਲੀ ਦੀਆਂ ਤੇ ਚਾਲੀ ਇਹਦੇ ਨਾਲ ਦੀਆਂ ਕੱਟੀਆਂ ਨਹੀਂ ਦਿੰਦਾ ਕੋਈ ਟੀਕੇ ਦੀਆਂ।
ਨਹੀਂ ਕਰੀਏ ਮਾਨਤਾਨ
ਤੁਸੀਂ ਦੱਸ ਦਿਓ।
ਆਓ ਸਹਿਲ ਵੀਰ ਜੀ, ਦੱਸੋ ਕਿੰਨੇ ਦੀ ਵੇਚ ਦਈਏ?
ਆ ਜਾਓ, ਕਰੋ ਸਲਾਹ, ਜਾਣ ਦੀ ਜਾਇਜ਼ ਹੀ ਮੈਂ ਲੈਣਾ।
ਇੱਕ ਤੀਹ ਦੀ ਦੇ ਦਈਏ ਵੀਰ ਜੀ।
ਹੋਰ ਕਰੀਏ?
ਹੋਰ ਕਰੀਏ?
ਹਾਂਜੀ।
ਹਾਂ ਨਾ, ਇੱਕ ਪੰਜੀ ਦੀ।
ਪੰਜੀ ਦੀ ਹੋਰ ਨਾ ਕਰ ਦਈਏ?
ਹਾਂਜੀ, ਹੋਰ ਕਰ ਦਈਏ?
ਹਾਂਜੀ।
ਪੂਰੇ ਇੱਕ ਵੀਹ ਦੀ ਦੇ ਦਾਂਗੇ ਵੀਰ ਜੀ। ਬਾਕੀ ਇਹ ਗੱਬਣ ਦਾ ਹੀ ਰੇਟ ਰਹੂਗਾ, ਸੂਗੇ ਝੋਟੀ ਦਾ ਮੁੱਲ ਹੋਰ ਹੋਊਗਾ। ਜੇ ਕਿ ਗੱਬਣ ਗੱਬਣ ਆਪਣੀ ਵੇਗੀ ਤੇ ਇੱਕ ਵੀਹ ਚੋਂ ਵਿਕੜਾ ਕੋਈ ਵੀਰ ਭਰਾ ਆਊਗਾ, ਥੋੜਾ ਬਹੁਤਾ ਮਾਨਤਾਨ ਕਰਦਾ, ਛੋਟ ਛੱਪਾ ਹੀ ਹੋਣਾ, ਗੱਲ ਕਰੀ ਹੁਣ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਇੱਕ ਵੀਹ ਦੇ ਵਿੱਚੋਂ ਬਾਈ ਕਹਿੰਦਾ ਕਿ ਛੋਟ ਛੱਪਾ ਜ਼ਰੂਰ ਕਰਾਂਗੇ। ਬਾਕੀ ਸੋਹਣ ਸੋਹਣ ਪੁਣੇ ਦੇ ਵਿੱਚ ਬਹੁਤ ਹੀ ਜ਼ਿਆਦਾ ਚੰਗੀ ਆ ਗਈ ਆ, ਹੈ ਵੀ ਮੋਹਰਾ ਨਸਲ ਦੇ ਵਿੱਚ ਆ ਪਿਓਰ।
ਬਾਕੀ ਇਹ ਤੋਂ ਤਾਂ ਵੀਰ ਜੀ ਹੁਣ ਕੀ ਹੋਊਗਾ, ਬਾਕੀ ਇਹੋ ਵੀ ਥੱਲੇੋਂ ਅਜੇ ਦੂਣੀ ਬਣਨੀ ਹੈ, ਅਜੇ ਤੇ ਕੁਝ ਵੀ ਨਹੀਂ ਬਣੀ ਅੱਠਾਂ ਦੰਦ ਨੇ, ਤੁਹਾਨੂੰ ਬਾਅਦ ਮਗਰਲੇ ਦਿਨਾਂ ਇਹਦੇ ਡੰਗਰ ਬਣਦਾ ਜੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ।
ਹਾਂ,
ਲਓ ਜੀ, ਚੈੱਕ ਕਰ ਸਕਦੇ ਜੀ। ਬਾਕੀ ਜਿੱਦਣ ਫੁੱਲ ਤਿਆਰ ਹੋ ਗਈ ਤੇ ਪੰਡਾਂ ਪਾ ਜੂਗੀ ਕਰਮ ਵਾਲੀ। ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ। ਤੇ ਦੂਜੇ ਨੰਬਰ ਤੇ ਆ ਜਾਓ ਨੀਲੀ ਰਾਵੀ। ਭਾਈ ਦੱਸਿਓ ਨੀਲੀ ਰਾਵੀ।
ਨੀਲੀ ਰਾਵੀ ਵੀਰ ਜੀ ਦੂਸਰਾ ਸੂਆ ਸੂਣੀ।
ਅੱਛਾ ਜੀ, ਇਹ ਕਿੰਨੇ ਕੁ ਮਿਲਕ ਰਿਕਾਰਡ ਵਾਲੀ ਆ?
ਹਾਂਜੀ, ਇਹਨੇ ਪਹਿਲੇ ਸੂਏ ਆਪਾਂ ਹੀ ਵੇਚੀ ਵੀਰ ਜੀ ਦੁੱਧ ਤੇਰਾਂ ਲੀਟਰ ਪਹਿਲਣ ਥੱਲੇ ਸੀ।
ਅੱਛਾ ਜੀ,
ਹਾਂ, ਪਹਿਲੇ ਸੂਏ ਆਪਾਂ ਹੀ ਵੇਚੀ ਆ, ਆਪਾਂ ਹੀ ਫੇਰ ਲੈਣ ਦੀ ਵੀਰ ਕੋਲ, ਆਪਾਂ ਨੂੰ ਪਤਾ ਵੀ ਕੀ ਕਰਤੂਤ ਦੀ ਆ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਪਿਓਰ ਨੀਲੀ ਰਾਵੀ ਆ ਗਈ ਜੇ।
ਹਾਂਜੀ,
ਤੇ ਅਜੇ ਕਿ ਕਿੰਨਾ ਕੁ ਲਾਈ ਦੀ ਟਾਈਮ ਆ?
ਇਹ ਵੀ ਵੀਰੇ ਕੋਲ ਅੱਠ ਤੋਂ ਦਸ ਦਿਨ ਕੱਢਦੀ ਹੈ।
ਠੀਕ ਹੈ, ਠੀਕ ਹੈ। ਲਓ ਜੀ, ਦਸ ਕੁ ਦਿਨ ਇਹ ਵੀ ਲੈ ਜਾਊਗੀ।
ਹਾਂਜੀ, ਲੈ ਜੀ,
ਤੇ ਢਿੱਲਾਂ ਢੁੱਲਾਂ ਜਿਹੜੀਆਂ ਇਹਦੇ ਵੀ ਕਾਫੀ ਆ ਹਵਾਨੇ ਦੇ। ਬਾਕੀ ਥਣਾਂ ਦਾ ਸਾਈਜ਼ ਗਿਆ ਜਿਹੜਾ ਬਹੁਤ ਹੀ ਚੰਗਾ ਆ ਗਿਆ, ਐਨ ਗਿੱਟ ਗਿੱਟ ਤੇ।
ਬ੍ਰਾਂਡ ਹੀ ਪੀਸ ਆ ਵੀ ਤੇ
ਠੀਕ ਹੈ ਜੀ, ਖੋਲਿਓ ਬਾਈ ਜੀ, ਇਹਨੂੰ ਖੋਲ ਕੇ ਦਿਖਾਈ।
ਕੱਲੀ ਕੱਲੀ ਵੇਖੋ ਸਰੀਰ ਤੇ ਕਿੱਦਾਂ ਨਾੜਾਂ ਦੀ ਦੀਆਂ ਝੋਟੀ ਦੀਆਂ।
ਹਾਂਜੀ ਹਾਂਜੀ,
ਤੇ ਲੋਕ ਕਹਿੰਦੇ ਕੱਲੇ ਚੱਡੇ ਹੀ ਦੇਣੇ ਨੇ, ਸਾਰੇ ਸਰੀਰ ਤੇ ਦੇਣੀਆਂ।
ਠੀਕ ਹੈ, ਠੀਕ ਹੈ। ਲਓ ਜੀ, ਹੈ ਪਤਲੇ ਚੰਮ ਵਾਲੀਆਂ ਨਾੜਾਂ ਨੂੜਾਂ ਜਿਹੜੀਆਂ ਚੰਮ ਤੇ ਬਹੁਤ ਜ਼ਿਆਦਾ ਆ ਗਈਆਂ ਵਾ।
ਫੇਸ ਕੁਆਲਿਟੀ ਵੇਖ ਲਓ, ਸਿੰਗ ਸੁੰਗ ਵੀ ਐ ਬਿਲਕੁਲ ਟੌਪ ਦਾ, ਓਰੀਜਨਲ ਸਿੰਗ ਆ।
ਠੀਕ ਹੈ, ਠੀਕ ਹੈ ਜੀ। ਲਓ ਜੀ, ਫੇਸ ਕੁਆਲਿਟੀ ਵੀ ਬਹੁਤ ਹੀ ਚੰਗੀ ਆ ਗਈ ਤੇ ਹੈ ਵੀ ਪਿਓਰ ਨੀਲੀ ਰਾਵੀ ਆ। ਤੇ ਐਤਕੀ ਕੀ ਆਸ ਕਰਦੇ ਆ, ਕਿੰਨਾ ਕੱਢੂਗੀ?
ਚੌਦਾਂ ਪੰਦਰਾਂ ਲੀਟਰ ਦੀ ਵੀਰ ਜੀ ਨਾਰਮਲ ਹੀ ਆਸ ਹੈ, ਝੋਟੀ ਕੱਢੂਗੀ ਤੇ।
ਠੀਕ ਹੈ, ਠੀਕ ਹੈ। ਲਓ ਜੀ, ਚੌਦਾਂ ਪੰਦਰਾਂ ਲੀਟਰ ਵਾਲੀ ਝੋਟੀ ਜੇ। ਬਾਕੀ ਅੱਗੇ ਸਾਂਭ ਤੇ ਗੱਲ ਆ ਵੀ ਜਿਹੜਾ ਵੀਰ ਭਰਾ ਸਾਂਭ ਵਾਲਾ ਲਾ ਜੂ, ਚਲੋ ਦੁੱਧ ਚੰਗਾ ਕੱਢ ਜੂਗੀ।
ਹਾਂਜੀ,
ਹੈ ਬਰੀਡ ਦੇ ਵਿੱਚ ਆ। ਬਾਕੀ ਥਣ ਥੁਣ ਵੀ ਬਹੁਤ ਹੀ ਜ਼ਿਆਦਾ ਚੰਗਾ ਲੱਗਾ ਕਰਮ ਵਾਲੀ ਨੂੰ।
ਪੂਰੀ ਫੁੱਲ ਬਰੀਡ ਦੀ, ਫੁੱਲ ਬਰੀਡ ਫੁੱਲ।
ਠੀਕ ਹੈ। ਲਓ ਜੀ, ਫੇਸ ਕੁਆਲਿਟੀ ਤੇ ਸਿੰਗ ਸੁੰਗ ਵੀ।
ਅੱਖਾਂ ਵੀ ਵੇਖ ਲਓ, ਬਾਕੀ ਕੱਟ ਵੀ ਟੇਢਾ ਹੀ ਆ।
ਹਾਂਜੀ ਹਾਂਜੀ।
ਹਾਂਜੀ, ਬਾਕੀ ਚਵੇਂ ਆ,
ਲਓ ਜੀ, ਮਣਕੀ ਅੱਖ ਕਹਿ ਦਿੰਦੇ ਤੇ ਟੇਢਾ ਕੱਟ ਤੇ ਕੱਦ ਵਜਨ ਵੀ ਬਹੁਤ ਜ਼ਿਆਦਾ ਚੰਗਾ ਵਾ।
ਲੈ ਜਾਓ ਲੈ ਜਾਓ।
ਲਓ ਜੀ, ਇਹਦੀ ਵੀ ਆਪਾਂ ਤੁਹਾਨੂੰ ਚੈੱਕ ਕਰਾਉਂਦੇ ਹਾਂ ਲਾਗੇ ਤੋਂ ਥਣਾਂ ਦਾ ਸਾਈਜ਼ ਗੈਪ। ਇਹਦੇ ਵੀ ਚੌਵਾਂ ਸਾਈਡਾਂ ਤੇ ਕੱਲਾ ਕੱਲਾ ਥਣ ਲੱਗਾ ਪਿਆ ਵਾ।
ਬਹੁਤ ਹੀ ਸੋਹਣਾ ਥਣ ਲੱਗਾ ਵੀਰ ਜੀ।
ਠੀਕ ਹੈ। ਲਓ ਜੀ, ਅਗਲੀ ਸਾਈਡ ਤੋਂ ਆਪਾਂ ਦਿਖਾਉਂਦੇ ਆ। ਇੱਧਰਲੀ ਸਾਈਡ ਤੋਂ ਤੁਸੀਂ ਚੈੱਕ ਕਰ ਸਕਦੇ ਥਣਾਂ ਦਾ ਸਾਈਜ਼ ਗੈਪ, ਚੌਵਾਂ ਸਾਈਡਾਂ ਤੇ ਇੱਕੋ ਜਿਹਾ ਹੀ ਆ ਥਣ। ਇਹਦਾ ਮੁੱਲ ਬਾਈ ਜੀ ਫਿਰ?
ਮੁੱਲ ਤੇ ਮੈਂ ਝੋਟੀਆਂ ਨੀਲੀਆਂ ਰਾਵੀਆਂ ਦਾ ਤਾਂ ਲੋਕੀ ਇਹਦੇ ਨਾਲ ਦੀਆਂ ਡੇਢ ਡੇਢ ਦੀਆਂ ਵੇਚੀ ਜਾਂਦੇ ਆ।
ਹਾਂਜੀ,
ਹਾਂਜੀ, ਕਿੰਨੇ ਦੀ ਵੇਚਦੀ ਆ ਤੁਸੀਂ ਦੱਸ ਦਿਓ।
ਨਹੀਂ ਆਪਾਂ ਜਾਇਜ਼ ਕਰੀਏ।
ਸਵਾ ਦੀ ਦੇ ਦਈਏ ਵੀਰ ਜੀ।
ਇੱਕ ਪੰਜੀ ਦੀ ਹੋਰ ਕਰ ਦਈਏ ਮਾਨਤਾ।
ਹਾਂਜੀ, ਬਰਾਬਰ ਹੀ ਕਰ ਦਈਏ ਵੀਰ ਜੀ।
ਇੱਕ ਵੀਹ ਦੀ।
ਹਾਂਜੀ, ਭਾਵੇਂ ਕੋਈ ਇਹ ਵੀਰ ਲੈ ਲੇ ਭਾਵੇਂ ਉਹ ਲੈ ਲੇ, ਤੇ ਕੋਈ ਜੋੜਾ ਲੈ ਲੂਗਾ ਤੇ ਹੋਰ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ, ਠੀਕ ਹੈ ਜੀ,
ਬਾਕੀ ਇਹ ਵੀ ਚਲੋ ਗੱਬਣ ਗੱਬਣ ਦਾ ਹੀ ਆ, ਬਾਕੀ ਸੂਟ ਸਵਾ ਕੇ ਹੋਰ ਤੁਹਾਨੂੰ ਪਤਾ ਵਾ। ਅਜੇ ਤੇ ਝੋਟੀ ਕੁਝ ਵੀ ਨਹੀਂ ਬਣੀ ਤੇ ਕਾਫੀ ਆ ਤੇ ਪਹਿਲੋਂ ਵੀ ਕੋਈ ਗੱਲਬਾਤ ਨਹੀਂ ਆਈ ਤੇ ਝੋਟੀ ਬਣਨ
ਠੀਕ ਹੈ, ਠੀਕ ਹੈ। ਲਓ ਜੀ, ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਜੇ ਹਵਾਨੇ ਤੇ ਤੇ ਚੈੱਕ ਕਰ ਸਕਦੇ। ਬਾਕੀ ਜਿੱਦਣ ਸੂ ਫੁੱਲ ਤਿਆਰ ਹੋ ਗਈ ਤੇ ਸੂਲ ਤੱਕ ਚੱਡਾ ਲਾ ਜੂਗੀ ਕਰਮ ਵਾਲੀ। ਤੇ ਇੱਕ ਲੱਖ ਵੀਹ ਹਜ਼ਾਰ ਦੀ ਇਹ ਵੀ ਬਾਈ ਕਹਿੰਦਾ ਕਿ ਦੇ ਦਾਂਗੇ। ਜੇ ਕਿਸੇ ਵੀਰ ਭਰਾ ਦੇ ਜੋੜਾ ਫਿੱਟ ਆਉਂਦਾ ਤੇ ਫਿਰ ਮਾਨ ਤਾਨ ਬਾਈ ਕਹਿੰਦਾ ਕਿ ਕਰ ਦਾਂਗੇ ਖੁੱਲ੍ਹਾ ਆਪਾਂ।
ਖੁੱਲੇ ਹੋ ਜੂਗਾ।
ਤੇ ਆ ਜਾਓ ਹੁਣ ਤੀਜੇ ਨੰਬਰ ਤੇ ਵੈੜ। ਬਾਈ ਦੱਸਿਓ ਹਾਂ ਵੈੜ ਬਾਰੇ।
ਦੂਸਰਾ ਸੂਆ ਵੀਰੇ, ਅੱਜ ਹੀ ਸੂਈ ਆ ਸਵੇਰੇ, ਉਹਨਾਂ ਦੇ ਘਰੋਂ ਚੋ ਕੇ ਲਈ ਦੋ ਤਿੰਨ ਕਿਲੋ।
ਅੱਛਾ ਜੀ, ਠੀਕ ਹੈ ਜੀ। ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ, ਮਗਰ ਵੱਛੀ ਆ ਗਈ ਜੇ।
ਲਓ ਜੀ, ਪਿੱਛੇ ਫੀਮੇਲ ਕਾਫ ਜੇ, ਉਹ ਵੀ ਚੰਗੇ ਸੀਮਨ ਦਾ ਵਾ।
ਹਾਂਜੀ, ਅਰੇ ਹੁਣੇ ਆਈ, ਘੰਟਾ ਹੋਇਆ ਤੇ
ਇਹ ਕਿੰਨੇ ਕੁ ਦੁੱਧ ਵਾਲੀ ਬਾਈ?
ਉੱਤੇ ਵੀਰੇ ਵੇਖੋ ਤੇਰਾਂ ਚੌਦਾਂ ਕਿਲੋ ਦਊਗੀ, ਪਹਿਲੇ ਸੂਏ ਬੰਦੇ ਬਾਰਾਂ ਤੇਰਾਂ ਲੀਟਰ, ਤੇਰਾਂ ਚੌਦਾਂ ਦੇਈ ਜਾਊਗੀ।
ਅੱਛਾ ਜੀ,
ਬਾਕੀ ਸਾਹੀਵਾਲ ਦਾ ਪੂਰਾ ਕ੍ਰਾਸ ਬੰਨ ਰਾਤੀ
ਠੀਕ ਹੈ, ਠੀਕ ਹੈ। ਲਓ ਜੀ, ਸਾਹੀਵਾਲ ਕ੍ਰਾਸ ਦੇ ਵਿੱਚ ਆ।
ਚੋਈ ਉੱਥੇ ਦੋ ਤਿੰਨ ਕਿਲੋ।
ਬਾਕੀ ਫੈਟ ਕੁਆਲਿਟੀ ਵੀ ਚੰਗੀ ਹੁੰਦੀ ਇਹਨਾਂ ਦੀ, ਤੇ ਨਾ ਇਹਨਾਂ ਨੂੰ ਕੋਈ ਗਰਮੀ ਦੀ ਪਰਵਾਹ ਤੇ ਨਾ ਕੋਈ ਠੰਡ ਦੀ। ਤੇ ਇਸ ਟਾਈਮ ਬਾਈ ਨੇ ਚਵਾਈ ਕਰਕੇ ਇਹਦੀ ਲੈ ਕੇ ਆਇਆ ਜੇ, ਉਸ ਹਿਸਾਬ ਨਾਲ ਕੋਈ ਵੀਰ ਭਰਾ ਅੰਦਾਜ਼ਾ ਲਾਵੇ।
ਬਾਕੀ ਆਪਣਾ ਵੀਰ ਕੋਈ ਕੋਈ ਜਰਸੀ ਲਾਲੇ, ਕੋਈ ਸਾਹੀਵਾਲ ਲਾਲੇ, ਕੋਈ ਐਚ ਐਫ ਲਾਲੇ, ਕੋਈ ਆਪਣੀ ਸਮਝ ਲਾ ਲੇ।
ਅੱਛਾ, ਠੀਕ ਹੈ, ਠੀਕ ਹੈ ਜੀ,
ਗੱਲ ਠੀਕ ਆ ਵੀਰ ਜੀ, ਆਹੋ ਕੋਈ ਆਪਣੀ ਸਮਝ ਲਾ ਲੇ, ਕੋਈ ਜਰਸੀ ਵਾਲੀ ਅੱਖ ਲਾ ਲੇ, ਕੋਈ ਸਾਹੀਵਾਲ ਲਾ ਲੇ, ਕੋਜੀ ਲਾ ਲੇ।
ਇਹ ਬਿਲਕੁਲ ਸਹੀ ਗੱਲ ਹੈ।
ਚਲੋ
ਠੀਕ ਹੈ, ਠੀਕ ਹੈ ਜੀ।
ਹਾਂਜੀ,
ਲੈ ਜਾ ਫਿਰ।
ਲਓ ਜੀ, ਸਾਰੀਆਂ ਕਮੀਆਂ ਬਾਈ ਨੇ ਦੂਰ ਕਰਤੀਆਂ ਵਾ, ਆਪਣੀ ਸਮਝ ਨਾਲ ਜਿਹੜੀ ਮਰਜ਼ੀ ਵੀ ਲਾ ਲੇ। ਬਾਕੀ ਹੈ ਸਾਹੀਵਾਲ ਕ੍ਰਾਸ ਦੇ ਵਿੱਚ ਆ। ਤੇ ਥਣ ਭਾਂਡਾ ਜਿਹੜਾ ਇਹਨੂੰ ਵੀ ਬਹੁਤ ਹੀ ਚੰਗਾ ਲੱਗਾ ਕਰਮ ਵਾਲੀ ਨੂੰ, ਇਹਨੂੰ ਵੀ ਕੱਲਾ ਕੱਲਾ ਥਣ ਲੱਗਾ ਵਾ। ਤੇ ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ ਥਣਾਂ ਦਾ ਸਾਈਜ਼ ਗੈਪ। ਤੇ ਪਿੱਛੇ ਇਹਦੇ ਫੀਮੇਲ ਕਾਫ ਜੇ ਬਿਲਕੁਲ ਅਜੇ ਤਾਜ਼ਾ ਵਾ।
ਵੱਛੀ ਵੱਛੀ ਬਿਲਕੁਲ ਤਾਜੀ।
ਠੀਕ ਹੈ ਜੀ। ਇਹਦਾ ਮੁੱਲ ਬਾਈ ਯਾਰ?
ਦੇਖ ਲਓ ਜਿੰਨੇ ਚੰਗੀ ਲੱਗਦੀ ਦੇ ਦਈਏ।
ਹਾਂਜੀ, ਨਹੀਂ ਤੁਸੀਂ ਦੱਸਣਾ ਭਾਜੀ।
ਤੁਸੀਂ ਦੱਸ ਦਿਓ ਕੋਈ ਇੱਕ ਅੱਧੇ ਦਾ ਕੋਈ ਗੱਲ
ਨਹੀਂ, ਘੱਟ ਵੱਧ ਹੋ ਜੂ ਕਿਤੇ ਐਵੇਂ।
ਨਹੀਂ। ਚਲੋ ਮੁੱਲ ਤੇ ਵੀਰੇ ਪੰਜਾਹ ਕਰਦੇ ਆ, ਪੰਤਾਲੀ ਦੀ ਦੇ ਦਈਏ।
ਅੱਛਾ ਜੀ, ਪੰਤਾਲੀ ਦੀ।
ਹਾਂਜੀ,
ਇਹ ਵੀ ਹਾਂ ਨਾ ਹੀ ਕਰੀਏ ਜਿੱਥੇ ਛੱਡ ਦੇਣੀ।
ਚਾਲੀ ਦੀ ਦੇ ਦਾਂਗੇ ਵੀਰੇ।
ਚਾਲੀ ਦੀ।
ਹਾਂਜੀ,
ਠੀਕ ਆ। ਲਓ ਜੀ, ਸੱਜਰ ਸੂਈ ਆ ਬਿਲਕੁਲ ਤਾਜੀ ਤੇ ਚਾਲੀ ਹਜ਼ਾਰ ਦੀ ਬਾਈ ਕਹਿੰਦਾ ਕਿ ਦੇ ਦਾਂਗੇ।
ਤਾਜੀ ਸੂਈ। ਬਾਕੀ ਮਾਨਤਾਨ ਹੋ ਜੂ ਮੌਕੇ ਤੇ ਖੁੱਲਾ, ਜਿਹੜਾ ਵੀਰ ਭਰਾ ਫੋਨ ਕਰੂਗਾ।
ਠੀਕ ਹੈ, ਠੀਕ ਹੈ। ਲਓ ਜੀ, ਮਾਨ ਤਾਨ ਬਾਈ ਕਹਿੰਦਾ ਕਿ ਕਰਾਂਗੇ ਖੁੱਲਾ, ਤੇ ਕੋਈ ਵੀਰ ਭਰਾ ਫੋਨ ਲਾਵੇ। ਤੇ ਪਸ਼ੂ ਬਾਈ ਦੇ ਕੋਲ ਚੰਗੇ ਆ, ਨੀਲੀਆਂ ਤੇ ਮੋਹਰਾ ਨਸਲ ਦੀਆਂ ਝੋਟੀਆਂ, ਇੱਕ ਚਾਰ ਦੰਦ ਤੇ ਨੀਲੀ ਆ ਵੀ ਦੂਜਾ ਸੂਆ ਸੂਗੀ ਕਰਮ ਵਾਲੀ। ਇਹ ਵੀ ਮਿਲਕ ਰਿਕਾਰਡ ਦੀ ਚੰਗੀ ਆ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।